ਵਿਰਾਗ, ਤਿਆਗ, ਸੇਵਾ, simran, ਸ਼ਾਂਤੀ ਦੀ ਮੂਰਤ santbaba ਬਲਵੰਤ ਸਿੰਘ ਜੀ ਮਹਾਰਾਜ, ਸ਼੍ਰੀਮਾਨ ਜੀ ਮਹਾਰਾਜ ਲੰਗਰਾਂ ਵਾਲੇ ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਕਰਕੇ ਅਕਾਲ ਪੁਰਖ waheguru ਦੀਆਂ, ਪਰਮੇਸ਼ਰ ਦੀਆਂ ਵਡਿਆਈਆਂ ਸਰਵਣ ਕਰਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ। ਬਹੁਤ ਸਾਰੇ ਸਤਪੁਰਸ਼ਾਂ ਨੇ ਅੱਗੇ ਵੀ ਆਪ ਜੀ ਨੂੰ ਨਿਹਾਲ ਕਰਨਾ ਹੈ। ਮੈਂ ਤਕਰੀਬਨ 5-7 ਮਿੰਟ ਹੀ ਸਮਾਂ ਲਾਉਣਾ ਹੈ। ਸਾਧ ਸੰਗਤ ਜੀ, ਜੇ ਗੁਰੂ ਨਾਨਕ ਦੇ ਘਰ ਵਿੱਚ ਗੱਲ ਕੀਤੀ ਜਾਵੇ, ਰੁਤਬਾ, ਮਾਣ, ਇੱਜ਼ਤ, ਵਡਿਆਈ ਕਿਸ ਨੂੰ ਪ੍ਰਾਪਤ ਹੁੰਦੀ ਹੈ? ਸੇਵਾ ਤੇ simran ਕਰਨ ਵਾਲੇ ਸਤਪੁਰਸ਼ ਨੂੰ। ਜਿਹਨੇ ਵੀ ਭਾਵੇਂ ਕਿਸੇ ਮਜ਼ਹਬ ਵਿੱਚ ਉੱਠ ਕੇ, ਕਿਸੇ ਜਾਤੀ ਵਿੱਚ ਉੱਠ ਕੇ ਸੇਵਾ ਦੇ simran ਦੇ ਪੰਧੀ ਬਣੇ ਨੇ ਲੋਕੀ, ਉਹਨਾਂ ਦੀ ਸਾਧ ਸੰਗਤ ਜੀ ਵਡਿਆਈ ਸੋਭਾ ਸੰਸਾਰ ਵਿੱਚ ਕਰਦੇ ਆ ਰਹੇ ਨੇ। ਕਿਉਂਕਿ ਮਾਇਆਧਾਰੀ ਤਾਂ ਸੰਸਾਰ ਵਿੱਚ ਬਹੁਤ ਵੱਡੇ ਵੱਡੇ ਹੋ ਕੇ ਤੁਰ ਗਏ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਮਾਇਆਧਾਰੀ ਨਹੀਂ ਵੱਡਾ ਹੈ, ਮਾਇਆਧਾਰੀ ਪੂਜਣ ਯੋਗ ਨਹੀਂ। ਜੇ ਕਿਸੇ ਦੇ ਘਰੇ ਕੋਈ ਸਾਧ ਸੰਗਤ ਜੀ ਮਾਇਆਧਾਰੀ ਚਲਾ ਜਾਵੇ, ਕੋਈ ਇਹ ਨਹੀਂ ਕਹਿੰਦਾ ਵੀ ਸਾਡਾ ਘਰ ਪਵਿੱਤਰ ਕਰ ਦਿੱਤਾ ਤੁਸੀਂ। ਜਿੱਥੇ ਕੋਈ ਬੰਦਗੀ ਵਾਲਾ, simran ਕਰਨ ਵਾਲਾ, ਨਾਮ ਜਪਣ ਵਾਲਾ ਚਲਾ ਜਾਵੇ ਤੇ ਸਾਧ ਸੰਗਤ ਜੀ ਉਹ ਘਰ ਵਾਲੇ ਗੁਰਮੁਖ ਪਿਆਰੇ ਕਹਿੰਦੇ ਨੇ, ਆਓ ਮਹਾਂਪੁਰਖੋ, ਤੁਸੀਂ ਸਾਡੇ ਪਰਿਵਾਰ, ਸਾਡੇ ਗ੍ਰਹਿ ਨੂੰ ਪਵਿੱਤਰ ਕਰ ਦਿੱਤਾ। ਪਵਿੱਤਰ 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 ਪਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਨਾਮ ਪਵਿੱਤਰ ਹੈ, ਜਿਹੜਾ ਵੀ ਜਪਦਾ ਉਹ ਸਾਧ ਸੰਗਤ ਜੀ ਮਹਾਨ ਤੇ ਉੱਚਾ ਬਣ ਜਾਂਦਾ ਹੈ। ਆਓ ਥੋੜ੍ਹੀ ਜਿਹੀ ਇਤਿਹਾਸਕ ਪ੍ਰਮਾਣ ਆਪਾਂ ਲੈਣਾ ਕਰੀਏ। ਜਿਸ ਵੇਲੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਸੁਭਾਏਮਾਨ ਹੋਏ, ਗਰੀਬਾਂ ਨੂੰ ਨਿਵਾਜਣ ਵਾਲੇ, ਰਹਿਮਤਾਂ ਦੇ ਦਾਤੇ, ਸਾਧ ਖਾਲੀ ਝੋਲੀਆਂ ਭਰਨ ਵਾਲੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਸਾਡੀ ਕੌਮ ਦੇ ਮਹਾਨ ਵਿਦਵਾਨ ਹੋਏ ਨੇ ਗਿਆਨੀ ਸੰਤ ਸਿੰਘ ਜੀ ਮਸਕੀਨ। ਉਹ ਕਿਹਾ ਕਰਦੇ ਸੀ, ਭਾਈ ਜਦੋਂ ਤੇਰੀਆਂ ਸਾਰੀਆਂ ਆਸਾਂ ਮੁੱਕ ਜਾਣ ਨਾ, ਗੁਰੂ ਰਾਮਦਾਸ ਮਹਾਰਾਜ ਅੱਗੇ ਝੋਲੀ ਅੱਡ ਲਈ, ਤੇਰੀਆਂ ਮਨ ਦੀਆਂ ਮੁਰਾਦਾਂ ਗੁਰੂ ਨਾਨਕ ਪੂਰੀਆਂ ਕਰ ਦੇਗਾ। ਕਿਉਂਕਿ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਵਿੱਚ ਖੁਦ ਗਰੀਬੀ ਹਟਾਉਣਾ ਕੀਤੀ ਹੈ, ਖੁਦੋਂ ਵਕਤ ਹਟਾਉਣਾ ਕੀਤਾ ਹੈ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾਬੇ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ।
ਹਮ ਸਤਿਗੁਰ ਸੰਗ ਕੀਰੇ ਹਮ ਥਾਪੇ, ਗੁਰੂ ਰਾਮਦਾਸ ਮਹਾਰਾਜ ਦੇ ਤਨ ਤੇ ਹੰਢਾਉਣਾ ਕੀਤਾ। ਇਸ ਕਰਕੇ ਸਾਧ ਸੰਗਤ ਉਹਨਾਂ ਨੂੰ ਰਹਿਮਤਾਂ ਦੇ ਦਾਤੇ ਕਿਹਾ ਗਿਆ। ਠੀਕ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਜੋਤ ਤਾਂ ਉਹੀ ਹੈ ਨਾ, ਪਰ ਆਸਥਾ ਬਹੁਤੀ ਗੁਰਸਿੱਖਾਂ ਦੀ ਗੁਰੂ ਰਾਮਦਾਸ ਮਹਾਰਾਜ ਦੇ ਭਾਵਨਾ ਬਣੀ ਪਈ ਹੈ। ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਸੁਣਨਾ ਕੀਤਾ ਵੀ ਸੋਢੀ ਬੰਸ ਵਿੱਚੋਂ ਇਸ ਵੇਲੇ ਜਿਹੜੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ, ਉਹ ਭਾਈ ਜੇਠਾ ਜੀ ਗੁਰੂ ਰਾਮਦਾਸ ਮਹਾਰਾਜ ਹੋਏ ਨੇ। ਤੇ ਸਾਧ ਸੰਗਤ ਜੀ ਕਹਿੰਦੇ ਇਹੋ ਜਿਹਾ ਕਿਹੜਾ ਗੁਣ ਆ ਉਹਦੇ ਵਿੱਚ ਵੀ ਇਹੋ ਜਿਹੇ ਘਰ ਦੇ ਹਾਲਾਤ ਹੋਣ, ਫਿਰ ਸੱਚੇ ਪਾਤਸ਼ਾਹ ਮਹਾਰਾਜ ਦੀ ਇੰਨੀ ਖੁਸ਼ੀ ਪ੍ਰਾਪਤ ਕੀਤੀ ਹੋਵੇ, ਇਹੋ ਜਿਹੇ ਹਾਲਾਤਾਂ ਵਿੱਚ ਰਹਿ ਕੇ ਫਿਰ ਘਰ-ਬਾਰ ਤਿਆਗ ਕੇ ਅਨਾਥ ਹੋ ਕੇ ਸੇਵਾ simran ਨੂੰ ਸਮਰਪਿਤ ਹੋ ਕੇ, ਇਹੋ ਜਿਹਾ ਕਿਹੜਾ ਗੁਰੂ ਰਾਮਦਾਸ ਵਿੱਚ ਗੁਣ ਹੈ। ਤੇ ਸਾਧ ਸੰਗਤ ਚੱਲ ਕੇ ਆਪ ਆਏ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਜਿਸ ਵੇਲੇ ਸਨਮੁਖ ਹੋਏ ਤੇ ਪਾਰਖੂ ਸਤਪੁਰਸ਼ ਪਰਖਣਾ ਕਰਦੇ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਨੂੰ। ਨਿਮਰਤਾ ਦੇ ਪੁੰਜ ਉੱਠ ਕੇ ਖਲੋ ਗਏ ਗੁਰੂ ਰਾਮਦਾਸ ਮਹਾਰਾਜ। ਹੱਥ ਕਰਕੇ ਆ ਦਾੜਾ ਕਾਹਦੇ ਵਾਸਤੇ ਵਧਾਇਆ ਇਤਨਾ ਵੱਡਾ? ਤੇ ਸਾਧ ਸੰਗਤ ਜੀ ਅੱਗੇ ਹੋ ਕੇ ਉਹਨਾਂ ਦੇ ਖੜਾਵਾਂ ਚੱਕ ਲੀਆਂ। ਸਤਪੁਰਸ਼ੋ, ਤੁਹਾਡੇ ਵਰਗੇ ਸਾਧੂ ਨੇ ਚਰਨ ਝਾੜਨ ਵਾਸਤੇ ਇਹ ਵਧਾਉਣਾ ਕੀਤਾ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਏ। ਉਸ ਵੇਲੇ ਸਾਧ ਸੰਗਤ ਜੀ ਬਾਬਾ ਜੀ ਨੇ ਪਕੜ ਲਿਆ, ਮਹਾਂਪੁਰਖੋ ਤੁਸੀਂ ਇਸ ਵੇਲੇ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ। ਤੇ ਸਾਧ ਸੰਗਤ ਭਾਵਾਂ ਕਿ ਅੱਜ ਸਾਡੇ ਬਹੁਤ ਲੋਕ ਐਸੇ ਨੇ ਜਿਹੜੇ ਬਾਬਾ ਸ਼੍ਰੀ ਚੰਦ ਮਹਾਰਾਜ ਤੇ ਵੀ ਕਿੰਤੂ ਪਰੰਤੂ ਕਰਦੇ ਨੇ, ਪਰ ਸਾਂਝ ਬੜੀ ਹੈ। ਗੁਰੂ ਨਾਨਕ ਦੇ ਘਰ ਵਿੱਚ ਸਾਧ ਸੰਗਤ ਕਿਤੇ ਕੁੱਤਾ ਹੋ ਕੇ ਸੇਵਾ ਕਰਨ ਦਾ ਮੌਕਾ ਮਿਲ ਜੇ, ਕੁੱਤਾ ਬਣ ਕੇ ਵੀ, ਉਹ ਵੀ ਵੱਡੇ ਸਵੱਲੇ ਭਾਗ ਨੇ। ਪਰ ਉਹ ਤਾਂ ਗੁਰੂ ਨਾਨਕ ਦੇ ਘਰ ਵਿੱਚ ਪੁੱਤਰ ਬਣ ਕੇ ਆਏ ਸੀ ਨਾ, ਇਸ ਤੋਂ ਵੱਡੇ ਭਾਗ ਕੀ ਹੋ ਸਕਦੇ ਨੇ। ਆਓ ਸਾਧ ਸੰਗਤ ਜੀ, ਜੇ ਰੁਤਬਾ ਪ੍ਰਾਪਤ ਹੁੰਦਾ ਹੈ, ਦਰਜਾ ਉੱਤਮ ਮਿਲਦਾ ਹੈ ਗੁਰੂ ਨਾਨਕ ਦੇ ਘਰ ਵਿੱਚ, ਤਾਂ ਕੇਵਲ ਤੋਂ ਕੇਵਲ ਸੇਵਾ ਦੇ ਪੰਧੀਆਂ ਨੂੰ ਮਿਲਿਆ ਕਰਦਾ ਹੈ। ਤੇ ਤਾਂ ਹੀ ਉਹ ਸਾਧ ਸੰਗਤ ਜੀ ਸਤਿਪੁਰਸ਼ ਮਹਾਂਪੁਰਖ dharna ਪੜ੍ਹਿਆ ਕਰਦੇ ਸਨ। ਆਓ ਇੱਕ dharna ਪੜ੍ਹ ਕੇ ਸਮਾਪਤੀ ਵੱਲ ਤੁਰੀਏ। ਤੇਰੇ ਦਰ ਤੇ ਨਿਮਾਣੇ ਮਾਣ ਪਾਉਂਦੇ ਨੇ, ਮਾਣ ਵਾਲੇ ਖਾਲੀ ਜਾਂਦੇ ਨੇ। ਤੇਰੇ ਦਰ ਤੇ ਨਿਮਾਣੇ ਮਾਣ ਪਾਉਂਦੇ ਨੇ, ਮਾਣ ਵਾਲੇ ਖਾਲੀ ਜਾਂਦੇ ਨੇ।
ਦਰ ਤੇ ਨਿਮਾਣੇ ਮਾਣ ਪਾਉਂਦੇ ਜੀ, ਮਾਣ ਵਾਲੇ ਖਾਲੀ ਜਾਂਦੇ ਨੇ। ਤੇਰੇ ਦਰ ਤੇ ਨਿਮਾਣੇ ਮਾਣ ਪਾਉਂਦੇ ਨੇ, ਮਾਣ ਵਾਲੇ ਖਾਲੀ ਜਾਂਦੇ ਨੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਆਓ ਉਹਨਾਂ ਸਤਿਪੁਰਸ਼ਾਂ ਦੀ ਯਾਦ ਵਿੱਚ ਸਾਧ ਸੰਗਤ ਜੀ, ਉਹਨਾਂ ਦੇ ਜਨਮ ਨਗਰ ਵਿੱਚ ਆਪਾਂ ਜੁੜੇ ਹਾਂ। ਬਰਸੀ ਦੇ ਸੰਬੰਧ ਵਿੱਚ ਵਿਚਾਰ ਕੀਤੀ ਜਾਵੇ, ਪੜਚੋਲ ਕੀਤੀ ਜਾਵੇ। ਇਸ ਨਗਰ ਵਿੱਚ ਪਤਾ ਨਹੀਂ ਸਾਧ ਸੰਗਤ ਕਿਤਨੇ ਕੁ ਸੰਸਾਰ ਵਿੱਚ, ਜ਼ਿੰਦਗੀ ਵਿੱਚ ਤੁਹਾਡੇ ਅੱਖਾਂ ਦੇ ਸਾਹਮਣੇ ਜਨਮ ਹੋਇਆ ਤੇ ਕਿੰਨੇ ਕੁ ਸਾਧ ਸੰਗਤ ਸੰਸਾਰ ਤੋਂ ਲੱਦ ਕੇ ਤੁਰ ਗਏ। ਪਰ ਅੱਜ ਉਹਨਾਂ ਨੂੰ ਸੀਸ ਝੁਕਦਾ ਹੈ, ਉਹਨਾਂ ਦੀ ਗੱਲ ਹੁੰਦੀ ਹੈ ਜਿਹੜੇ ਆਪਣਾ ਆਪਾ ਸਮਰਪਿਤ ਹੋ ਕੇ ਗੁਰੂ ਨਾਨਕ ਦੇ ਘਰ ਨੂੰ ਸਾਰੀ ਜ਼ਿੰਦਗੀ ਤਤ ਸਾਰ ਸੇਵਾ ਤੇ simran ਵਿੱਚ ਲਗਾ ਕੇ ਆਪਣੇ ਜੀਵਨ ਨੂੰ ਗੁਰੂ ਨੂੰ ਸਮਰਪਿਤ ਹੋ ਕੇ ਜਿਨ੍ਹਾਂ ਨੇ ਆਪਣਾ ਜੀਵਨ ਹੰਢਾਉਣਾ ਕੀਤਾ। ਆਓ ਸਤਿਗੁਰੂ ਜੀ ਕਿਰਪਾ ਕਰਨ ਕਿਤੇ ਉਹਨਾਂ ਦੇ ਜੀਵਨ ਵਿੱਚੋਂ ਕਿਣਕਾ ਸਾਡੇ ਹਿਰਦੇ ਵਿੱਚ ਵਸ ਜਾਵੇ ਤੇ ਸਾਡੇ ਜੀਵਨ ਦਾ ਵੀ ਭਲਾ ਹੋ ਸਕੇ। ਕਮਾਈ ਉਹਨਾਂ ਮਹਾਂਪੁਰਖਾਂ ਦੇ ਬਚਨ, ਤਤ ਸਾਰ ਸੇਵਾ ਮਹਾਂਪੁਰਖਾਂ ਨੇ ਮਨ ਦੀਆਂ ਸਾਰੀਆਂ ਇੱਛਾਵਾਂ ਤਿਆਗ ਕੇ, ਲੋਕੀ ਪਿੱਛੇ ਮਾਇਆ ਲੈ ਕੇ ਫਿਰਦੇ ਹੁੰਦੇ ਸੀ, ਸੋਨੇ ਦੇ ਗਹਿਣੇ ਚੱਕ ਚੱਕ ਕੇ ਪਿੱਛੇ ਕਿਤੇ ਮਹਾਂਪੁਰਖ ਸਾਡੇ ਘਰ ਚਰਨ ਪਾ ਦੇਣਗੇ। ਪਰ ਸਾਧ ਸੰਗਤ ਜੀ, ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਨੇ ਜਿਹੜਾ ਬਚਨ ਕੀਤਾ, ਜਿਸ ਵੇਲੇ ਮਹਾਂਪੁਰਖਾਂ ਨੂੰ ਦਸਤਾਰਬੰਦੀ ਹੋਈ ਭੋਰਾ ਸਾਹਿਬ ਵਾਲੇ ਮਹਾਂਪੁਰਖਾਂ ਨੂੰ, ਉਹ ਕਹਿਣ ਲੱਗੇ ਸਾਡੇ ਤੋਂ ਦੁਨੀਆ 'ਚ ਨਹੀਂ ਵਿਚਰਿਆ ਜਾਣਾ, ਨਾ ਅਸੀਂ ਪਰਿਵਾਰਾਂ ਵਿੱਚ ਜਾ ਸਕਦੇ ਹਾਂ ਤੇ ਨਾ ਹੀ ਸਾਡੀ ਕੋਈ ਐਸੀ ਇੱਛਾ ਹੈ। ਤੇ ਸਾਧ ਸੰਗਤ ਜੀ ਉਸ ਵੇਲੇ ਫਿਰ ਮਹਾਂਪੁਰਖਾਂ ਨੇ ਕਹਿਣਾ ਕੀਤਾ ਸੰਤ ਬਾਬਾ ਬਲਵੰਤ ਸਿੰਘ ਮਹਾਰਾਜੀਆਂ ਨੇ ਵੀ ਮਹਾਰਾਜ ਜੀ ਇਹ ਡਿਊਟੀ ਅਸੀਂ ਨਿਭਾ ਦਿਆਂਗੇ, ਕੋਈ ਗੱਲ ਨਹੀਂ, ਪਰ ਆਪ ਜੀ ਕਿਰਪਾ ਕਰੋ, ਇਹ ਜ਼ਿੰਮੇਵਾਰੀ ਸਥਾਨ ਦੀ ਸਾਂਭਣਾ ਕਰੋ। ਤੇ ਸਾਧ ਸੰਗਤ ਜੀ ਬੜੇ ਪਰਿਵਾਰ ਐਸੇ ਮਿਲਦੇ ਜਿਨ੍ਹਾਂ ਦੇ ਘਰੇ ਪ੍ਰਸ਼ਾਦੇ ਪਾਣੀ ਦਾ ਵੀ ਬੜਾ ਔਖਾ ਪ੍ਰਬੰਧ ਹੁੰਦਾ, ਪਰ ਜੇ ਸਮਾਂ ਦਿੱਤਾ ਤੇ ਮਹਾਂਪੁਰਖ ਸਾਧ ਸੰਗਤ ਉਹਨਾਂ ਦੇ ਘਰ ਜਾ ਵੜਦੇ। ਐਡੇ ਵੱਡੇ ਸਾਧ ਸੰਗਤ ਨਿਮਰਤਾ ਦੇ ਪੁੰਜ। ਸੋ ਬਹੁਤ ਕੁਛ ਉਹਨਾਂ ਮਹਾਂਪੁਰਖਾਂ ਦੇ ਜੀਵਨ ਵਿੱਚ ਸੁਣਨ ਵਾਸਤੇ ਜਾਂ ਬਹੁਤ ਪਰਿਵਾਰ ਐਸੇ ਮਿਲਦੇ ਨੇ। ਸਤਿਕਾਰਯੋਗ ਬਾਬਾ ਸੰਤੋਖ ਸਿੰਘ ਜੀ ਕਈ ਵਾਰ ਬਚਨ ਸੁਣਾਉਂਦੇ ਹੁੰਦਾ ਮਹਾਂਪੁਰਖਾਂ ਦੇ, ਬਾਬਾ ਧਰਮਪਾਲ ਸਿੰਘ ਜੀ ਮਹਾਂਪੁਰਖ, ਤੇ ਸਾਧ ਸੰਗਤ ਸੇਵਾ ਕਰਕੇ ਸਿਰ ਚੁੱਕਦਾ। ਆਓ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਨਾਮ ਜਪਿਆ, ਦੁਨੀਆ ਹਮੇਸ਼ਾ ਲਈ ਉਹਨਾਂ ਨੂੰ ਯਾਦ ਕਰਦੀ ਰਹੇਗੀ। ਸਾਧ ਸੰਗਤ ਉਹਨਾਂ ਤੋਂ ਬੇਅੰਤ ਐਸੇ ਸਤਿਪੁਰਸ਼ ਵਰਸਾਏ ਸੰਤ ਬਾਬਾ ਈਸ਼ਰ ਸਿੰਘ ਮਹਾਰਾਜੀਆਂ ਤੋਂ, ਭੋਰਾ ਸਾਹਿਬ ਵਾਲੇ ਮਹਾਂਪੁਰਖ ਤੇ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ, ਗੁਰਦੇਵ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਦੀ ਸੰਗਤ ਕਰਨ ਵਿੱਚ ਬੜਾ ਕੁਛ ਉਹਨਾਂ ਮਹਾਂਪੁਰਖਾਂ ਤੋਂ ਸੁਣਨ ਵਿੱਚ ਆਇਆ। ਵੱਡੇ ਸਤ ਆਪਣੇ ਗੁਰ ਭਾਈਆਂ ਬਾਰੇ ਕਈ ਵਾਰ ਵਿਚਾਰ ਸੁਣਾਉਂਦੇ ਹੁੰਦੇ ਸਨ। ਸੋ ਕਿਰਪਾ ਕਰੇ ਉਹ ਲਾ ਕੇ ਨਿਭਾ ਕੇ ਗੁਰੂ ਕਿਰਪਾ ਕਰੇ ਆਪਣੇ ਵੀ ਹਿਰਦੇ 'ਚ ਉਹਨਾਂ ਦਾ ਜੀਵਨ ਦਾ ਕਿਣਕਾ ਵਸ ਜਾਵੇ। ਬਖਸ਼ੋ ਸੀਸ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।